ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੁਟੀਕ ਵਰਕ ਦੇ ਸੂਟ। ਥੋੜਾ ਜਿਹਾ ਸਟਿਚਿੰਗ ਪੈਟਰਨ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰਾਸ ਕਰਕੇ ਰੇਲਵੇ ਪੁਲ ਦੇ ਵਾਪਸ ਨੀਚੇ ਆਉਣਾ ਪਊਗਾ ਜੀ, ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਪੁਲ ਦੇ ਨਾਲ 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 ਆ ਕੇ ਫਸਟ ਗਲੀ 'ਚ ਐਂਟਰ ਕਰਕੇ ਜੋ ਸਭ ਤੋਂ ਪਹਿਲਾਂ ਗਲੀ ਮੁੜੂਗੀ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਥੋੜਾ ਜਿਹਾ ਸਟਿਚਿੰਗ ਪੈਟਰਨ ਦਿਖਾਵਾਂਗੇ ਜੋ ਸੂਟ ਅਸੀਂ ਰੈਡੀ ਕੀਤੇ ਆ। ਇਸ ਤੋਂ ਬਾਅਦ ਤੁਹਾਨੂੰ ਬੁਟੀਕ ਵਰਕ ਦੇ ਜੋ ਕਾਫੀ ਫੇਮਸ ਡਿਜ਼ਾਈਨ ਹੈ ਜੀ, ਉਹ ਵਾਲੇ ਸੂਟ ਦਿਖਾਵਾਂਗੇ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਅਸੀਂ ਇਹ ਸੂਟ ਜਿਹੜਾ ਰੈਡੀ ਕੀਤਾ, ਇਹ ਆਬੂਦਾਈ ਤੇ ਰੈਡੀ ਹੋਇਆ ਜੀ, ਜੋ ਅਸੀਂ ਤੁਹਾਡੇ ਵਾਸਤੇ ਪੀਸ ਲੈ ਕੇ ਆਉਣੇ ਆ। ਠੀਕ ਹੈ ਜੀ, ਆਬੂਦਾਈ ਤੇ ਰੈਡੀ ਹੋਇਆ। ਚੈੱਕ ਕਰੋ, ਬੜਾ ਸੋਹਣਾ ਜਿਹਾ ਸੂਟ ਰਹਿਣ ਵਾਲਾ, ਬਸ ਕਿਸੇ ਬੱਚੇ ਦਾ ਸੂਟ ਰੈਡੀ ਹੋਇਆ ਜੀ। ਉੱਪਰ ਲੈਸ ਲਗਾਈ ਹੈ ਨੈਕ ਤੇ, ਤੇ ਅਸੀਂ ਪੈਚ ਲਗਾਏ ਆ। ਸਿਰਫ ਸਿੰਪਲ ਸੋਬਰ ਜਿਹਾ ਸੂਟ ਹੈ। ਇਹ ਵਾਲੀਆਂ ਬਾਜ਼ੂ ਤੇ ਵੀ ਇੱਕ ਇੱਕ ਪੈਚ ਦਿੱਤਾ ਜੀ। ਚੈੱਕ ਕਰੋ ਜੀ, ਇਹ ਬਾਜ਼ੂ ਤੇ ਪੈਚ ਦਿੱਤਾ ਤੇ ਇਹਦੇ ਨਾਲ ਫਰਸ਼ੀ ਸਲਵਾਰ ਰੈਡੀ ਕੀਤੀ ਹੈ ਜੀ। ਫਰਸ਼ੀ ਸਲਵਾਰ ਰੈਡੀ ਹੋਈ ਹੈ। ਦੁਪੱਟਾ, ਇਹ ਵਾਲਾ ਦੁਪੱਟਾ ਜੀ ਨਾਲ ਰੈਡੀ ਹੋਇਆ, ਪੈਚ ਲੱਗਿਆ ਜੀ, ਬਹੁਤ ਹੀ ਪਿਆਰਾ ਜਿਹਾ। ਐਦਾਂ ਦੀਆਂ ਸਾਡੇ ਕੋਲ ਲੈਸਸ ਮਿਲ ਜਾਣਗੀਆਂ ਤੁਹਾਨੂੰ। ਐਦਾਂ ਦੀਆਂ ਹੀ ਲੈਸਾਂ ਅਸੀਂ ਲਗਾ ਕੇ, ਪੈਚ ਲਗਾ ਕੇ ਇਹ ਵਾਲੇ ਸੂਟ ਰੈਡੀ ਕੀਤੇ ਆ ਜੀ। ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰੇ ਪੈਚ ਆ, ਹੈਂਡ ਵਰਕ ਟੱਚ ਦੇ ਪੈਚ ਰਹਿਣ ਵਾਲੇ ਆ ਜੀ ਇਹ। ਤੇ ਇਹ ਆਬੂਦਾਈ ਦੇ ਵਿੱਚ ਜੋ ਅਸੀਂ ਤੁਹਾਨੂੰ ਪੀਸ ਦਿਖਾਣੇ ਆ ਜੀ, ਉਹਨਾਂ ਦੇ ਵਿੱਚੋਂ ਸੂਟ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ। ਇਸ ਤੋਂ ਅੱਗੇ ਅਸੀਂ ਵੈਲਵਟ ਟੱਚ ਦੇ ਵਿੱਚ ਜੋ ਪੀਸ ਲੈ ਕੇ ਆਏ ਸੀ ਤੁਹਾਡੇ ਕੋਲੋਂ, ਦੇਖੋ ਜੀ, ਇਹ ਗੋਲ ਘੇਰੇ ਦੇ ਵਿੱਚ ਅਸੀਂ ਸੂਟ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ ਗੋਲ ਘੇਰੇ ਦੇ ਵਿੱਚ ਲੈਸ ਦਿੱਤੀ ਹੈ, ਬਹੁਤ ਪਿਆਰੀ ਨੈਕ ਦੇ ਉੱਪਰ ਵੀ ਲੈਸ ਦਿੱਤੀ ਹੈ ਜੀ, ਤੇ ਇਦਾਂ ਹੀ ਬਾਜ਼ੂ ਉੱਪਰ ਆਊਗੀ, ਬੈਲ ਸਲੀਵਸ ਰੈਡੀ ਹੈ। ਠੀਕ ਹੈ ਜੀ, ਇਹਦੇ ਨਾਲ ਵੀ ਫਰਸ਼ੀ ਸਲਵਾਰ ਰੈਡੀ ਹੋਈ ਹੈ। ਦੇਖੋ ਜੀ, ਗੋਲ ਘੇਰੇ ਦੇ ਵਿੱਚ ਬਣਿਆ ਹੋਇਆ ਤੇ ਲੈਸ ਦੇਖੋ ਜੀ, ਬਹੁਤ ਹੀ ਪਿਆਰੀ ਜੀ ਲੈਸ ਅਸੀਂ ਇਹਦੇ ਉੱਪਰ ਲਗਾਈ ਹੈ। ਠੀਕ ਹੈ ਜੀ, ਇਹ ਫਰਸ਼ੀ ਸਲਵਾਰ ਹੈ, ਇਹਦੇ ਨਾਲ ਵੀ ਦੁਪੱਟਾ ਰੈਡੀ ਹੋਇਆ ਜੀ। ਠੀਕ ਹੈ ਜੀ, ਇਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਹੈ, ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਤੇ ਐਦਾਂ ਦੀਆਂ ਲੈਸਸ ਸਾਡੇ ਕੋਲੇ ਅਵੇਲੇਬਲ ਹੈ। ਜੇਕਰ ਤੁਸੀਂ ਵੀ ਐਦਾਂ ਦੀਆਂ ਲੈਸਸ ਕਿਸੇ ਵੀ ਸੂਟ ਤੇ ਲਗਾਉਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ। ਚੈੱਕ ਕਰੋ। ਇਸ ਤੋਂ ਅੱਗੇ ਇਹ ਸਾਡੇ ਕੋਲੇ ਪਲੇਨ ਸੂਟ ਸੀ ਜੀ ਆਫ ਵਾਈਟ ਦੇ ਵਿੱਚ, ਚੈੱਕ ਕਰੋ। ਇਹ ਵੀ ਬੜਾ ਸੋਹਣਾ ਜਿਹਾ ਸੂਟ ਬਣਾਇਆ ਸੀ, ਸਿੰਪਲ ਸੋਬਰ ਜਿਹਾ, ਆਫ ਵਾਈਟ ਦੇ ਵਿੱਚ ਕਲੀਆਂ ਦੇ ਕੇ ਰੈਡੀ ਹੋਇਆ, ਉੱਪਰ ਬਟਨ ਲਗਾਏ ਆ। ਐਦਾਂ ਸਿਰਫ ਬਾਜ਼ੂ ਦੇ ਉੱਪਰ ਹੀ ਅਸੀਂ ਲੈਸ ਟੱਚ ਦਿੱਤਾ, ਬਾਜ਼ੂ ਦੇ ਉੱਪਰ ਲੈਸ ਟੱਚ ਦਿੱਤਾ, ਠੀਕ ਹੈ ਜੀ। ਤੇ ਇਹਦੀ ਬਾਟਮ ਦੇ ਉੱਪਰ ਲੈਸ ਟੱਚ ਦਿੱਤਾ ਸਿਰਫ, ਚੈੱਕ ਕਰੋ। ਇਹ ਵਾਲੀ ਬਾਟਮ ਸਟ੍ਰੇਟ ਬਾਟਮ ਹੈ ਜੀ, ਸਿਰਫ ਬਾਟਮ ਦੀ ਮੂਹਰੀ ਉੱਪਰ ਹੀ ਲੈਸ ਲਗਾਈ ਹੈ ਤੇ ਬਾਜ਼ੂ ਉੱਪਰ ਲੈਸ ਲਗਾਈ ਹੈ। ਬਾਕੀ ਸਿੰਪਲ ਸੋਬਰ ਜਿਹਾ ਸੂਟ ਬਣਿਆ, ਬੜਾ ਪਿਆਰਾ ਆਫ ਵਾਈਟ ਦੇ ਵਿੱਚ। ਤੇ ਇਹ ਵਾਲਾ ਦੁਪੱਟਾ ਜੋ ਅਸੀਂ ਫਿਨਿਸ਼ਿੰਗ ਪੱਟੀ ਦਿੱਤੀ ਹੈ ਜੀ ਦੁਪੱਟੇ ਨੂੰ, ਦੇਖੋ ਜੀ, ਦੁਪੱਟੇ ਤੇ ਅਸੀਂ ਫਿਨਿਸ਼ਿੰਗ ਪੱਟੀ ਦਿੱਤੀ ਹੈ, ਬਸ ਸਿਰਫ ਸਿੰਪਲ ਸੋਬਰ ਜਿਹਾ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਬੁਟੀਕ ਵਰਕ ਵਾਲੇ ਸੂਟ, ਜੋ ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿੰਦੇ ਆ। ਕਾਫੀ ਸੂਟ ਸਾਡੇ ਕੋਲੇ ਹੈਗੇ ਜੋ ਸਾਡੇ ਕਸਟਮਰਾਂ ਦੇ ਹੈਗੇ ਆ, ਉਹ ਅਸੀਂ ਨਹੀਂ ਦਿਖਾਵਾਂਗੇ ਤੇ ਬਾਕੀ ਸੂਟ ਤੁਹਾਨੂੰ ਦਿਖਾਵਾਂਗੇ ਜੋ ਅਸੀਂ ਸੇਲ ਲਈ ਰੈਡੀ ਕੀਤੇ ਆ। ਸਿੰਧੀ ਵਰਕ ਦੇ ਵੀ ਸੂਟ ਰਹਿਣਗੇ। ਸਭ ਤੋਂ ਪਹਿਲਾਂ ਸੂਟ ਦੇਖੋ ਜੀ, ਇਹ ਵਾਲਾ ਜੋ ਕਾਫੀ ਫੇਮਸ ਮੇਰੀਆਂ ਭੈਣਾਂ ਨੂੰ ਡਿਜ਼ਾਈਨ ਹੈ ਤੇ ਕਾਫੀ ਆਰਡਰਸ ਤੇ ਰੈਡੀ ਹੋ ਰਹੇ ਆ ਸੂਟ, ਤੇ ਜਿਹੜੀਆਂ ਹੋਰ ਵੀ ਮੇਰੇ ਭੈਣਾਂ ਨੇ ਆਰਡਰ ਦੇਣੇ ਆ ਤੇ ਦੇ ਸਕਦੀਆਂ ਸਾਨੂੰ ਇਹਨਾਂ ਸੂਟਾਂ ਦੇ। ਚੈੱਕ ਕਰੋ ਜੀ, ਕੈਮਰਿਕ ਦੇ ਵਿੱਚ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ, ਪੂਰੀ ਸ਼ਰਟ ਦੇ ਉੱਪਰ ਵਰਕ ਆਉਣ ਵਾਲਾ, ਠੀਕ ਹੈ ਜੀ। ਤੇ ਇਹ ਵਾਲੀ ਰਹੂਗੀ ਜੀ ਇਹਦੀ ਬਾਟਮ, ਇਹ ਬਾਜ਼ੂ ਰਹਿਣਗੀਆਂ ਤੇ ਇਹ ਵਾਲੀ ਬਾਟਮ ਦੇ ਉੱਪਰ ਵਰਕ ਆਣਾ ਜੀ, ਸਟ੍ਰੇਟ ਬਾਟਮ ਬਣਨ ਵਾਲੀ ਹੈ। ਇਹ ਇਹਦੀਆਂ ਬਾਹਾਂ ਰਹਿਣ ਵਾਲੀਆਂ ਤੇ ਇਹ ਬਾਟਮ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਰਹੂਗੀ 800 ਰੁਪਏ, ਕੈਮਰਿਕ ਤੇ ਰੈਡੀ ਹੋਇਆ ਜੀ, 800 ਰੁਪਏ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ। ਕਾਫੀ ਫੇਮਸ ਡਿਜ਼ਾਈਨ ਹੈ। ਇਹਦੇ ਵਿੱਚ ਅਸੀਂ ਕੁਝ ਸੂਟ ਰੈਡੀ ਕੀਤੇ ਆ ਖਾਦੀ ਦੇ ਉੱਪਰ। ਦੇਖੋ ਜੀ, ਇਹ ਖਾਦੀ ਦੇ ਉੱਪਰ ਰੈਡੀ ਹੋਇਆ, ਸਕਾਈ ਬਲੂ ਜਿਹਾ ਕਲਰ ਆਊਗਾ। ਦੇਖੋ ਜੀ, ਇਹ ਖਾਦੀ ਦੇ ਉੱਪਰ ਰੈਡੀ ਹੋਇਆ, ਇਹਦੀ ਪ੍ਰਾਈਸ 850 ਰਹਿਣ ਵਾਲੀ ਹੈ। ਚੈੱਕ ਕਰੋ ਜੀ, ਪੂਰੀ ਸ਼ਰਟ ਉੱਪਰ ਆਊਗਾ ਡਿਜ਼ਾਈਨਿੰਗ, ਠੀਕ ਹੈ ਜੀ। ਇਹ ਵਾਲੀਆਂ ਆਉਣਗੀਆਂ ਜੀ, ਇਹਦੇ ਵਿੱਚ ਸਲਵਾਰ ਦਾ ਵਰਕ ਵੀ ਤੁਹਾਨੂੰ ਮਿਲੂਗਾ ਤੇ ਮੂਰੀ ਦਾ ਵਰਕ ਵੀ ਮਿਲੂਗਾ। ਦੇਖੋ ਜੀ, ਇਹ ਆਊਗਾ ਜੀ ਸਲਵਾਰ ਦਾ ਵਰਕ। ਇਹ ਖਾਦੀ ਤੇ ਰੈਡੀ ਹੋਇਆ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਸਟੱਫ ਬਹੁਤ ਫਾਈਨ ਹੈ। ਦੇਖੋ ਜੀ, ਦੇਖੋ ਜੀ, ਇਹ ਹੈਗਾ ਸਲਵਾਰ ਦਾ ਵਰਕ ਤੇ ਇਹ ਆਊਗਾ ਜੀ ਬਾਜ਼ੂ ਦਾ ਵਰਕ। ਚੈੱਕ ਕਰੋ, ਪ੍ਰਾਈਸ ਇਹਦੀ ਰਹੂਗੀ 850 ਰੁਪਏ। ਇਹ ਚੈੱਕ ਕਰੋ ਜੀ, ਇਹ ਚੈੱਕ ਬਰਬਰੀ ਤੇ ਰੈਡੀ ਹੋਇਆ, ਠੀਕ ਹੈ ਜੀ। ਇਹ ਆਊਗਾ ਜੀ ਕਲਰ ਰੈਸਟ, ਲਾਈਟ ਔਰੰਜ ਦੀ ਸ਼ੇਡ 'ਚ ਹੈ, ਰੈਸਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਸੂਟ ਇਹ ਵੀ ਰੈਡੀ ਹੋਇਆ। ਚੈੱਕ ਕਰੋ ਜੀ, ਇਹਦੇ ਨਾਲ ਫਰੋਜ਼ੀ ਕਲਰ ਦਾ ਦੁਪੱਟਾ ਲੱਗਣਾ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ। ਤੇ ਇਹਦੇ ਨਾਲ ਤੁਸੀਂ ਫਿਨਿਸ਼ਿੰਗ ਪੱਟੀ ਵੀ ਦੇ ਸਕਦੇ ਹੋ ਫਰੋਜ਼ੀ ਕਲਰ ਦੇ ਵਿੱਚ।
ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਜੀ ਤੁਸੀਂ। ਚੈੱਕ ਬਰਬਰੀ ਤੇ ਰੈਡੀ ਹੋਇਆ ਸਟੱਫ ਦੇਖ ਸਕਦੇ ਹੋ ਜੀ, ਚੈੱਕ ਬਰਬਰੀ ਤੇ ਰੈਡੀ ਕੀਤਾ ਸੀ ਤੇ ਵਿਦਆਊਟ ਲਾਈਨਿੰਗ ਸੂਟ ਬਣੂਗਾ। ਤੇ ਇਹ ਵਾਲੀ ਦਿੱਤੀ ਹੈ ਜੀ ਇਹਨੂੰ ਫਿਨਿਸ਼ਿੰਗ ਪੱਟੀ। ਦੇਖੋ, ਐਦਾਂ ਨੂੰ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਸੋਹਣਾ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਦੁਪੱਟੇ ਨੂੰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਜੀ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਤੇ ਸਲਵਾਰ ਦਾ ਮੋਰੀ ਵਰਕ। ਦੇਖੋ, ਇਹ ਸਲਵਾਰ ਤੇ ਵਰਕ ਆਊਗਾ ਜੀ ਤੇ ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ, ਪ੍ਰਾਈਸ ਇਹਦੀ ਰਹੂਗੀ 850। 850 ਦੀ ਪ੍ਰਾਈਸ ਰਹਿਣ ਵਾਲੀ ਹੈ, ਕਿਉਂਕਿ ਚੈੱਕ ਬਰਬਰੀ ਤੇ ਜੀ ਰੈਡੀ ਹੋਇਆ ਸੂਟ, ਬਹੁਤ ਹੈਵੀ ਵਰਕ ਹੈ। ਇਹ ਚੈੱਕ ਕਰੋ ਜੀ, ਇਹ ਕਾਟਨ ਲੀਲਨ ਸਟੱਫ ਤੇ ਰੈਡੀ ਹੋਇਆ। ਇਹ ਵੀ ਬਹੁਤ ਫਾਈਨ ਸਟੱਫ ਹੈ, ਨਜ਼ਦੀਕ ਤੋਂ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਹ ਰਹੂਗੀ ਸ਼ਰਟ। ਦੇਖੋ, ਨਜ਼ਦੀਕ ਤੋਂ ਸਟੱਫ ਚੈੱਕ ਕਰੋ ਜੀ ਇਹ। ਠੀਕ ਹੈ ਜੀ, ਤੇ ਇਹ ਵਾਲਾ ਰਹੂਗੀ ਸ਼ਰਟ। ਲਾਈਟ ਜਿਹਾ ਲਵੰਡਰ ਕਲਰ ਹੈ। ਕਈ ਵਾਰੀ ਇਹ ਨਾ ਡਲ ਆ ਜਾਂਦਾ ਵੀਡੀਓ ਦੇ ਵਿੱਚ, ਪਰ ਕਲਰ ਬਹੁਤ ਪਿਆਰਾ ਜੀ, ਲਵੰਡਰ ਕਲਰ ਦੇ ਵਿੱਚ ਰਹੂਗਾ ਜੀ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੇ ਨਾਲ ਸਲਵਾਰ ਦਾ ਵਰਕ। ਇਹ ਸਲਵਾਰ ਦਾ ਵਰਕ ਆਉਣ ਵਾਲਾ ਜੀ। ਦੇਖੋ ਜੀ, ਸਟ੍ਰੇਟ ਸਲਵਾਰ ਬਣਨੀ ਹੈ ਤੁਹਾਡੀ। ਇੱਕ ਵਾਲੀ ਇਹ ਵਾਲੀ ਮੂਹਰੀ ਤੇ ਵਰਕ ਆਉਣਾ, ਦੂਸਰਾ ਇੱਧਰ ਵਾਲੀ ਮੂਹਰੀ ਤੇ ਆਊਗਾ ਜੀ। ਠੀਕ ਹੈ ਜੀ, ਚੈੱਕ ਕਰੋ। ਤੇ ਸਲੀਵਸ ਵੀ ਤੁਹਾਨੂੰ ਮਿਲਣਗੀਆਂ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹਦੀ ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਜੀ ਸਿਰਫ 850। ਠੀਕ ਹੈ ਜੀ, ਕਿਉਂਕਿ ਇਹ ਵੀ ਲੀਲਨ ਖਾਦੀ ਤੇ ਰੈਡੀ ਹੋਇਆ ਜੀ ਸੂਟ। ਸਟੱਫ ਬਹੁਤ ਫਾਈਨ ਹੈ। ਹੁਣ ਕਲਰ ਸੇਮ ਆ ਰਿਹਾ, ਜੋ ਕਲਰ ਆ ਰਿਹਾ ਬਿਲਕੁਲ ਸੇਮ ਕਲਰ ਹੁਣ ਕੈਮਰੇ 'ਚ ਦਿਖਾਈ ਦੇ ਰਿਹਾ, ਜੋ ਕਲਰ ਬਿਲਕੁਲ ਸਹੀ ਕਲਰ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਚੈੱਕ, ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ। ਦੇਖੋ ਜੀ, ਇਹ ਕੈਮਰਿਕ ਤੇ ਰੈਡੀ ਹੋਇਆ, ਇਹ ਕੈਮਰਿਕ ਤੇ ਰੈਡੀ ਕਰਵਾਇਆ ਸੀ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਤੇ ਇਹ ਵਾਲੀ ਰਹੂਗੀ ਸਲਵਾਰ ਦਾ ਵਰਕ। ਚੈੱਕ ਕਰੋ, ਇਹ ਸਲਵਾਰ ਦਾ ਵਰਕ ਰਹੂਗਾ ਜੀ। ਪ੍ਰਾਈਸ ਇਹਦੀ ਰਹੂਗੀ ਜੀ 800 ਰੁਪਏ। ਬਹੁਤ ਸੋਹਣੇ ਸੂਟ ਹੈ ਜੀ ਇਹ, ਕਾਫੀ ਫੇਮਸ ਡਿਜ਼ਾਈਨ ਹੈ ਇਹ ਵਾਲੇ ਸੂਟਾਂ ਦਾ ਤੇ ਕਾਫੀ ਮੇਰੀਆਂ ਭੈਣਾਂ ਸਾਡੇ ਕੋਲੋਂ ਇਹ ਵਾਲੇ ਸੂਟ ਰੈਡੀ ਕਰਵਾ ਰਹੀਆਂ। ਤੇ ਇਹ ਹੋਇਆ ਜੀ ਮਾਊਸ ਕਲਰ ਦੇ ਵਿੱਚ ਖਾਦੀ ਤੇ। ਦੇਖੋ ਜੀ, ਇਹ ਮਾਊਸ ਕਲਰ ਦੇ ਵਿੱਚ ਖਾਦੀ ਤੇ ਰੈਡੀ ਹੋਇਆ। ਦੇਖੋ ਜੀ, ਇਹ ਮਾਊਸ ਕਲਰ ਤੇ ਖਾਦੀ 'ਚ ਰੈਡੀ ਹੋਇਆ। ਤੇ ਇਹ ਵਾਲੀਆਂ ਰਹਿ ਗਈਆਂ ਜਿਹਦੀਆਂ ਸਲੀਵਸ, ਤੇ ਇਹ ਰਹੂਗੀ ਜੀ ਸਲਵਾਰ। ਤੇ ਕੋਈ ਸਲਵਾਰ ਦਾ ਵਰਕ ਰਹਿਣ ਵਾਲਾ, ਚੈੱਕ ਕਰੋ ਜੀ, ਸਲਵਾਰ ਦਾ ਵਰਕ ਰਹੂਗਾ। ਸਲਵਾਰ ਦੀ ਮੂਹਰੀ ਆਊਗੀ ਜੀ ਇਹ, ਦੇਖੋ ਜੀ। ਸਲੀਵਸ ਵੀ ਤੁਹਾਨੂੰ ਮਿਲਣਗੀਆਂ ਇਹਦੀਆਂ, ਸਲੀਵਸ ਵੀ ਰੈਡੀ ਇਹਦੀਆਂ। ਦੇਖੋ ਜੀ, ਇਹ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਇਹਦੀ ਰਹੂਗੀ ਜੀ 850, ਕਿਉਂਕਿ ਖਾਦੀ ਸਟੱਫ ਤੇ ਰੈਡੀ ਹੋਇਆ ਜੀ, ਖਾਦੀ ਤੇ ਰੈਡੀ ਕਰਵਾਇਆ ਸੀ। ਇਹਦੇ ਵਿੱਚ ਇੱਕ ਤੁਹਾਨੂੰ ਹੋਰ ਮਿਲੂਗਾ ਜੀ, ਇਹ ਵੀ ਖਾਦੀ ਤੇ ਰੈਡੀ ਆ ਜੀ, ਸਕਾਈ ਬਲੂ ਦੇ ਵਿੱਚ। ਇਹਦੀ ਪ੍ਰਾਈਸ ਵੀ ਤੁਸੀਂ ਰਹੂਗੀ ਸਿਰਫ 850 ਰੁਪਏ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਇਹ ਵਾਲਾ ਦੇਖੋ, ਚੈਸਟ ਵਰਕ ਹੈ ਜੀ ਇਹ। ਇਹ ਚੈਸਟ ਵਰਕ ਆਊਗਾ, ਚੈੱਕ ਕਰੋ। ਇਹ ਚੈਸਟ ਦੇ ਉੱਪਰ ਵਰਕ ਆਣਾ, ਬੜਾ ਪਿਆਰਾ ਜਿਹਾ ਵਰਕ ਹੈ। ਨਿਓਨ ਮਹਿੰਦੀ ਕਲਰ ਦੇ ਵਿੱਚ ਰੈਡੀ ਹੋਇਆ ਜੀ, ਵਿਦਆਊਟ ਲਾਈਨਿੰਗ ਸੂਟ ਬਣਨਾ, ਚੈਸਟ ਉੱਪਰ ਵਰਕ ਆਊਗਾ ਜੀ ਇਹ। ਤੇ ਇਹ ਵਾਲੀਆਂ ਆਉਣਗੀਆਂ ਜੀ ਇਹਦੀਆਂ ਸਲੀਵਸ, ਜਾਂ ਸਲਵਾਰ ਦੀ ਮੂਹਰੀ ਤੇ ਵੀ ਲਿਆ ਸਕਦੇ ਹੋ, ਇਹ ਸਲੀਵਸ ਆਉਣਗੀਆਂ। ਤਾਂ ਇਹਦੀ ਜਿਹੜੀ ਪ੍ਰਾਈਸ ਰਹੂਗੀ 650 ਰਹੂਗੀ ਜੀ, 650 ਵਿੱਚ ਇਹ ਸੂਟ ਲੈ ਸਕਦੇ ਹੋ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸਿੰਧੀ ਵਰਕ ਦੇ ਵਿੱਚ ਸੂਟ। ਇਹ ਆਫ ਵਾਈਟ ਦੇ ਵਿੱਚ ਸਿੰਧੀ ਵਰਕ ਦੇ ਵਿੱਚ ਰਹੂਗਾ ਜੀ, ਖਾਦੀ ਸਟੱਫ ਰਹੂਗਾ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਪੈਣ ਵਾਲਾ ਜੀ, ਠੀਕ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ। ਚੈੱਕ ਕਰੋ ਜੀ, ਇਹ ਖਾਦੀ ਉੱਪਰ ਹੈ। ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਡਬਲ ਲੇਅਰ ਦੇ ਵਿੱਚ ਰੈਡੀ ਹੋਇਆ, ਖਾਦੀ ਉੱਪਰ ਹੈ, ਆਫ ਵਾਈਟ ਕਲਰ ਦੇ ਵਿੱਚ ਹੈ। ਤੇ ਇਹ ਵਾਲੀਆਂ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਰਹੂਗੀ ਇਹਦੀ 800 ਰੁਪਏ, ਸੌਰੀ 700 ਰੁਪਏ ਪ੍ਰਾਈਸ ਰਹੂਗੀ ਜੀ ਇਹਦੀ। ਖਾਦੀ ਵਿੱਚ 700 ਰੁਪਏ ਪ੍ਰਾਈਸ ਰਹੂਗੀ। ਇਹ ਆਊਗਾ ਜੀ ਪਿੰਕ ਪੀਚ ਕਲਰ ਦੇ ਵਿੱਚ, ਇਹ ਵੀ ਖਾਦੀ ਦੇ ਉੱਪਰ ਰੈਡੀ ਆ। ਪਿੰਕ ਪੀਚ ਕਲਰ ਹੈ ਜੀ, ਖਾਦੀ ਉੱਪਰ ਹੈ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ ਤੁਹਾਨੂੰ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਹੈ। ਬਾਕੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਲਗਾ ਕੇ ਜਿੰਨਾ ਮਰਜ਼ੀ ਸੂਟ ਨੂੰ ਹੋਰ ਵੀ ਜ਼ਿਆਦਾ ਫਿਨਿਸ਼ਿੰਗ ਦੇ ਸਕਦੇ ਹੋ ਜੀ। ਸੂਟ ਨੂੰ ਪੂਰੀ ਐਦਾਂ ਫਿਨਿਸ਼ਿੰਗ ਪੱਟੀ ਲਗਾ ਲਓ, ਫਿਰੋਜ਼ੀ ਕਲਰ ਦਾ ਦੁਪੱਟਾ ਕਰ ਲਓ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਪੂਰਾ ਫੁੱਲ ਹੈਵੀ ਸੂਟ ਹੈ ਡਬਲ ਲੇਅਰ ਵਿੱਚ, ਤੇ ਸਲੀਵਸ ਵੀ ਰੈਡੀ ਹੈ ਜੀ ਇਹਦੀਆਂ। ਪ੍ਰਾਈਸ ਇਹਦਾ ਰਹੂਗਾ 700 ਰੁਪਏ, ਖਾਦੀ ਵਿੱਚ ਹੈ ਜੀ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਇਹ ਵੀ ਖਾਦੀ ਦੇ ਵਿੱਚ ਹੈ ਜੀ, ਬਹੁਤ ਪਿਆਰਾ ਜਿਹਾ ਘੇਰਾ ਇਹਦਾ ਰੈਡੀ ਹੋਇਆ ਵਾ।
ਦੇਖੋ, ਇਹ ਵੀ ਖਾਦੀ ਉੱਪਰ ਬਣਿਆ ਹੋਇਆ, ਬੜਾ ਪਿਆਰਾ ਜਿਹਾ ਡਬਲ ਲੇਅਰ ਦੇ ਵਿੱਚ ਸੂਟ ਰੈਡੀ ਹੋਇਆ ਜੀ। ਇਹ ਖਾਦੀ ਵਿੱਚ ਹੈ, ਲਾਈਟ ਲਵੰਡਰ ਕਲਰ ਹੈ, ਪਰ ਕਈ ਵਾਰੀ ਵੀਡੀਓ 'ਚ ਡਲ ਆ ਜਾਂਦਾ, ਪਰ ਕਲਰ ਬਹੁਤ ਪਿਆਰਾ ਜੀ। ਸਮਰ ਦੇ ਵਿੱਚ ਬਹੁਤ ਪਿਆਰਾ ਕਲਰ ਹੈ, ਚੈੱਕ ਕਰੋ। ਪੂਰਾ ਫੁੱਲ ਹੈਵੀ ਸੂਟ ਹੈ ਤੇ ਇਹਦੀਆਂ ਬਣੀਆਂ ਹੋਈਆਂ ਸਲੀਵਸ ਵੀ ਬਣੀਆਂ ਹੋਈਆਂ ਤੇ ਇਹਦੇ ਉੱਪਰ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਕੇ ਹੋਰ ਵੀ ਜ਼ਿਆਦਾ ਸੂਟ ਨੂੰ ਫਿਨਿਸ਼ਿੰਗ ਦੇ ਸਕਦੇ ਹੋ ਜੀ। ਐਦਾਂ ਦੀ ਪਰਪਲ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ। ਪਰਪਲ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਪਰਪਲ ਕਲਰ ਦਾ ਦੁਪੱਟਾ ਰੈਡੀ ਕਰਵਾ ਲਓ। ਇਸ ਤੋਂ ਅੱਗੇ ਰਹੂਗਾ ਜੀ ਚੈੱਕ ਬਰਬਰੀ ਦੇ ਵਿੱਚ, ਚੈੱਕ ਬਰਬਰੀ ਦੇ ਵਿੱਚ ਰਹੂਗਾ ਜੀ, ਚੈੱਕ ਕਰੋ। ਦੇਖੋ ਜੀ, ਇਹ ਚੈੱਕ ਬਰਬਰੀ ਦੇ ਵਿੱਚ ਰੈਡੀ ਹੋਇਆ, ਡਬਲ ਲੇਅਰ ਦੇ ਵਿੱਚ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣਗੀਆਂ ਚੈੱਕ ਬਰਬਰੀ ਤੇ। ਪ੍ਰਾਈਸ ਇਹਦੀ 800 ਰਹੂਗੀ ਜੀ, ਕਿਉਂਕਿ ਇਹ ਚੈੱਕ ਬਰਬਰੀ ਤੇ ਰੈਡੀ ਹੋਇਆ ਜੀ। ਸਟੱਫ ਰਹੂਗਾ ਚੈੱਕ ਬਰਬਰੀ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਇਹਦੀ ਪ੍ਰਾਈਸ 800 ਰੁਪਏ ਰਹੂਗੀ ਜੀ ਚੈੱਕ ਬਰਬਰੀ ਵਾਲੇ ਦੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਖਾਦੀ ਵਿੱਚ ਆਊਗਾ ਜੀ। ਇਹ ਆਊਗਾ ਜੀ ਪੈਨਲ ਵਰਕ ਆਊਗਾ ਇਹਦਾ। ਇਹ ਆਊਗਾ ਜੀ, ਕਲਰ ਆਊਗਾ ਮਸਟਰਡ ਸ਼ੇਡ ਦੇ ਵਿੱਚ। ਦੇਖੋ, ਪੈਨਲ ਵਰਕ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਪੈਨਲ ਵਰਕ ਆਊਗਾ, ਸਲੀਵਸ ਵੀ ਰੈਡੀ ਹੈ। ਬਾਕੀ ਇਹਨੂੰ ਤੁਸੀਂ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਹੋਰ ਵੀ ਜ਼ਿਆਦਾ ਇਹਦੀ ਸੂਟ ਨੂੰ ਫਿਨਿਸ਼ਿੰਗ ਦੇ ਸਕਦੇ ਹੋ। ਐਦਾਂ ਫਿਨਿਸ਼ਿੰਗ ਪੱਟੀ ਲਗਾ ਲਓ ਜੀ, ਬਹੁਤ ਪਿਆਰਾ ਸੂਟ ਬਣਨਾ ਇਹ। ਇਹਦੀ ਪ੍ਰਾਈਸ ਵੀ 700 ਰੁਪਏ ਰਹਿਣ ਵਾਲੀ ਹੈ ਜੀ। ਪੈਨਲ ਵਰਕ ਆਉਣ ਵਾਲਾ। ਇਹ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ, English colour, without lining suit ਬਣਨੇ ਵਾਲੇ ਆ ਜੀ, ਸੀ ਥਰੂ ਨਹੀਂ ਹੈ। ਦੇਖੋ ਜੀ, ਇਹ ਵੀ ਪੈਨਲ ਵਰਕ ਦਿੱਤਾ ਗਿਆ ਜੀ। ਦੇਖੋ ਜੀ, ਪੈਨਲ ਵਰਕ ਹੈ, ਬੜਾ ਪਿਆਰਾ ਜਿਹਾ ਵਰਕ ਹੋਇਆ। ਇਹਦੇ ਉੱਪਰ ਤੁਸੀਂ ਫਿਨਿਸ਼ਿੰਗ ਪੱਟੀ ਦੇ ਕੇ ਹੋਰ ਜ਼ਿਆਦਾ ਇਹਨੂੰ ਗ੍ਰੇਸ ਦੇ ਸਕਦੇ ਹੋ ਜੀ। ਐਦਾਂ ਨੂੰ ਫਿਨਿਸ਼ਿੰਗ ਪੱਟੀ ਦੇ ਲਓ ਜੀ, ਬਹੁਤ ਪਿਆਰਾ ਸੂਟ ਬਣ ਜਾਣਾ। ਮੈਚਿੰਗ ਫਿਨਿਸ਼ਿੰਗ ਪੱਟੀ ਦੇ ਲਓ। ਕਲਰ ਥੋੜਾ ਡਲ ਆ ਰਿਹਾ, ਪਰ ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਤੇ ਸਲੀਵਸ ਵੀ ਤੁਹਾਨੂੰ ਰੈਡੀ ਮਿਲਣਗੀਆਂ ਜੀ ਇਹਦੀਆਂ, ਇਹ ਵਾਲੀਆਂ ਮਿਲਣਗੀਆਂ ਜੀ ਸਲੀਵਸ ਇਹਦੀਆਂ। ਠੀਕ ਹੈ ਜੀ, ਪਿਆਰਾ ਜਿਹਾ ਸੂਟ ਹੈ ਜੀ ਕਾਫੀ, ਦੋ ਪੈਨਲਸ ਆ ਰਹੇ, ਸਿੰਪਲ ਸੋਬਰ ਜਿਹੇ ਸੂਟ ਹੈ ਜੀ, ਸੋਹਣੇ ਲੱਗਦੇ ਐਦਾਂ ਦੇ ਸੂਟ ਪਾਏ ਹੋਏ। ਇਹ ਲੈਮਨ ਕਲਰ ਦੇ ਵਿੱਚ ਆਊਗਾ ਜੀ, ਲੈਮਨ ਕਲਰ ਵਿੱਚ ਆਊਗਾ।
ਖਾਦੀ ਵਿੱਚ ਰਹੂਗਾ, ਪ੍ਰਾਈਸ 700 ਰੁਪਏ ਰਹੂਗੀ ਇਹਦੀ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਕਲਰ ਹੈ, ਸਿੰਪਲ ਸੋਬਰ ਜਿਹਾ। ਐਦਾਂ ਦੀ ਫਿਨਿਸ਼ਿੰਗ ਪੱਟੀ ਦਿਓ ਜੀ ਮੈਚਿੰਗ ਨਾਲ। ਦੇਖੋ ਜੀ, ਫਿਨਿਸ਼ਿੰਗ ਪੱਟੀ ਦਿਓ, ਬਹੁਤ ਸੋਹਣਾ ਸੂਟ ਬਣਨਾ। ਤੇ ਐਦਾਂ ਦੇ ਲੈ ਲਓ ਇਹਦੇ ਨਾਲ ਦੁਪੱਟਾ, ਪਿਆਰਾ ਜਿਹਾ ਦੁਪੱਟਾ ਲੈ ਲਓ ਜੀ ਇਹਦੇ ਨਾਲ। ਠੀਕ ਹੈ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ। ਪ੍ਰਾਈਸ ਇਹਦੀ ਰਹੂਗੀ ਸਿਰਫ 700 ਰੁਪਏ। ਖਾਦੀ ਵਿੱਚ ਰੈਡੀ ਹੋਇਆ ਪਿਆਰਾ ਜਿਹਾ ਸੂਟ ਹੈ। ਇਸ ਤੋਂ ਅਗਲਾ ਸੂਟ ਰਹੂਗਾ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਕਲਰ ਬਹੁਤ ਹੀ ਪਿਆਰਾ ਜਿਹਾ, ਕਾਫੀ ਕਲਰ ਦਾ ਟ੍ਰੈਂਡ ਹੈ ਜੀ ਇਹ ਵਾਲੇ ਦਾ। ਇਹ ਵੀ ਪੈਨਲ ਵਰਕ ਬਣਿਆ, ਸਹੀ ਕਲਰ ਆ ਬਿਲਕੁਲ, ਜੋ ਕਲਰ ਹੁਣ ਵੀਡੀਓ 'ਚ ਆ ਰਿਹਾ ਸੇਮ ਉਹੀ ਕਲਰ ਹੈ ਜੀ ਇਹ। ਤੇ ਪੈਨਲ ਵਰਕ ਬਣਿਆ, ਸਲੀਵਸ ਵੀ ਬਣੀਆਂ ਇਹਦੀਆਂ, ਰੈਡੀ ਹੈ ਸਲੀਵਸ। ਬਾਕੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਜੀ। ਫਿਨਿਸ਼ਿੰਗ ਪੱਟੀ ਦੇ ਕੇ ਹੋਰ ਸਾਰਾ ਇਹਨੂੰ ਦੇ ਸਕਦੇ ਹੋ ਫਿਨਿਸ਼ਿੰਗ ਪੂਰੀ ਸੂਟ ਨੂੰ। ਤੇ ਇਹਦੀਆਂ ਸਲੀਵਸ ਵੀ ਤੁਹਾਨੂੰ ਮਿਲਣਗੀਆਂ, ਖਾਦੀ ਵਿੱਚ ਸੂਟ ਰਹੂਗਾ। ਸਟੱਫ ਖਾਦੀ ਹੈ, ਨਜ਼ਦੀਕ ਤੋਂ ਚੈੱਕ ਕਰ ਲਓ ਜੀ, ਸੌਫਟ ਵਾਲੀ ਖਾਦੀ ਹੈ। ਪ੍ਰਾਈਸ ਸਿਰਫ ਰਹੂਗੀ ਜੀ ਇਹਦੀ 700 ਰੁਪਏ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ, ਜਿਨ੍ਹਾਂ ਵਿੱਚੋਂ ਕੋਈ ਵੀ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਕਰੀਨ ਉੱਪਰ ਅਸੀਂ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਇਹ ਵਾਲਾ ਸੂਟ ਚੈੱਕ ਕਰੋ। ਠੀਕ ਹੈ ਜੀ, ਇਹ ਵੀ ਖਾਦੀ ਤੇ ਰਹਿਣਾ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਤੇ ਇਹਦੇ ਉੱਪਰ ਵੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਹੋਰ ਜ਼ਿਆਦਾ ਗ੍ਰੇਸ ਦੇ ਸਕਦੇ ਹੋ। ਦੇਖੋ, ਐਦਾਂ ਦੀ ਫਿਨਿਸ਼ਿੰਗ ਪੱਟੀ ਦੇ ਲਓ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਤੇ ਇਦਾਂ ਦੀ ਲਾ ਲਓ ਇਹਦੇ ਨਾਲ ਦੁਪੱਟਾ। ਪ੍ਰਾਈਸ ਇਹਦੀ ਵੀ 700 ਆ, ਖਾਦੀ ਦੇ ਵਿੱਚ ਹੈ। ਲਾਈਟ ਜਿਹਾ ਪੈਰਟ, ਬਿਲਕੁਲ ਲਾਈਟ ਮਹਿੰਦੀ ਪੈਰਟ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਲਾਈਟ ਜਿਹਾ ਮਹਿੰਦੀ ਪੈਰਟ ਕਲਰ ਹੈ। ਪ੍ਰਾਈਸ ਸਿਰਫ 700 ਰੁਪਏ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਹੁਣ ਸਹੀ ਕਲਰ ਆ ਰਿਹਾ, ਬਿਲਕੁਲ ਜੋ ਕਲਰ ਆ ਰਿਹਾ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।